ਦੇਖੋ, ਮੈਂ ਵੀ ਸੋਸ਼ਲ ਮੀਡੀਆ ਤੇ 3 ਦਿਨ ਪਹਿਲਾਂ ਆਈ ਸੀ, ਉਦੋਂ ਦੇਖੀ ਹੈ ਔਰ ਲੇਕਿਨ ਇਹ ਚੀਜ਼ ਅਸੀਂ ਪਹਿਲਾਂ ਹਾਈ ਕਮਾਂਡ ਨੂੰ ਪਹਿਲਾਂ ਵੀ ਦੱਸਿਆ ਸੀਗਾ, ਕਿਉਂਕਿ ਮੇਰੇ ਹਲਕੇ 'ਚ ਕਾਫੀ ਫੋਨ ਕੀਤੇ ਜਾ ਰਹੇ ਸੀ Lal Singh ਵੱਲੋਂ ਔਰ ਉਹਨਾਂ ਨੇ ਮੇਰੇ ਕਾਫੀ ਵਰਕਰਸ ਨੂੰ ਇਹ ਗੱਲ ਕਹੀ ਹੈ ਕਿ ਡਾਕਟਰ ਗਾਂਧੀ ਨੂੰ ਆਪਾਂ ਹਰਾਉਣਾ, ਐਨ ਕੇ ਸ਼ਰਮੇ ਨੂੰ ਆਪਾਂ ਵੋਟ ਪਾਣੀ ਹੈ। ਇਹ ਚੀਜ਼ਾਂ ਮੈਂ ਟਾਈਮ ਟੂ ਟਾਈਮ ਹਮੇਸ਼ਾ ਹਾਈ ਕਮਾਂਡ ਦੇ ਨੋਟਿਸ ਵਿੱਚ ਵੀ ਲਿਆਂਦਾ ਰਿਹਾ, ਲੇਕਿਨ ਇਹ ਤਾਂ ਕੁਦਰਤੀ ਇਲੈਕਸ਼ਨ ਤੋਂ ਬਾਅਦ ਆ ਇੱਕ ਆਡੀਓ ਵਾਇਰਲ ਹੋਈ ਹੈ, ਲੇਕਿਨ ਹੋਰ ਬਹੁਤ ਐਸੀਆਂ ਆਡੀਓਸ ਹੈਗੀਆਂ ਨੇ ਜਿਹੜੀਆਂ ਕਿ ਆਪਣੇ ਸਾਡੇ ਕੋਲ ਸਬੂਤ ਦੇ ਤੌਰ ਤੇ ਪਈਆਂ ਨੇ, ਅਸੀਂ ਹਾਈ ਕਮਾਂਡ ਨੂੰ ਦੇਣ ਨੂੰ ਤਿਆਰ।
ਕਿੰਨੀ ਆਡੀਓ ਨੇ ਜੀ?
ਇਹ ਗਿਣਤੀ ਨਹੀਂ ਮੈਂ ਤੁਹਾਨੂੰ ਦੱਸ ਸਕਦਾ, 1000 ਰੁਪਏ ਤਾਂ ਫੋਨ ਹੋਇਆ ਮੇਰੇ ਹਲਕੇ 'ਚ ਔਰ 100 ਬੰਦੇ ਐਫੀਡੇਵਿਟ ਦੇਣ ਨੂੰ ਤਿਆਰ ਨੇ।
ਸਰ, ਕਾਰਨ ਕੀ ਸੀਗਾ, ਕਿਉਂ Lal Singh ਹੋਰਾਂ ਦੇ ਵੱਲੋਂ, ਇੱਕ ਸੀਨੀਅਰ ਆਗੂ ਨੇਗੇ, ਕਿਉਂ ਕੀਤਾ ਗਿਆ?
ਇਹ ਤਾਂ ਹੁਣ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ ਕਿ ਜਦੋਂ ਰਾਹੁਲ ਗਾਂਧੀ ਜੀ ਦੀ ਆਪਣੇ ਕਮਾਂਡ ਨੂੰ ਉਹਨਾਂ ਦੀ ਡਿਸੀਜਨ ਜਿਹੜੀ ਉਹਨਾਂ ਨੇ ਆਪਣਾ ਦਿੱਤੀ, ਡਾਕਟਰ ਧਰਮਵੀਰ ਗਾਂਧੀ ਸਾਨੂੰ ਕੈਂਡੀਡੇਟ ਦਿੱਤੇ, ਉਹਨਾਂ ਨੂੰ ਹਰਾਉਣ ਦਾ ਕੀ ਕਾਰਨ ਸੀ, ਕਿਉਂਕਿ ਆਪਣਾ ਇਹ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ। ਲੇਕਿਨ ਇਹ ਕਿਸੇ ਪੀਸੀਸੀ ਨੂੰ ਚੈਲੰਜ ਨਹੀਂ, ਇਹ ਸਿੱਧਾ ਰਾਹੁਲ ਗਾਂਧੀ ਜੀ ਨੂੰ ਚੈਲੰਜ ਕੀਤਾ ਆਪਣਾ Lal Singh ਨੇ ਔਰ ਹੁਣ ਏਆਈਸੀਸੀ ਦੇਖੇਗੀ ਕੀ ਐਕਸ਼ਨ ਲਿਆ ਜਾ ਸਕਦਾ।
ਤੇ ਸਰ, ਮੰਗ ਕੀਤੀ ਹੈ ਕਿ ਕੋਈ ਹਾਈ ਕਮਾਂਡ ਦੇ ਨਾਲ?
ਬਿਲਕੁਲ ਮੰਗ ਕਰਦੇ ਆ, ਜਿਸ ਤਰ੍ਹਾਂ ਦਰਸ਼ਨ ਬਰਾੜ ਨੂੰ ਕੱਢਿਆ ਗਿਆ, ਉਹਦਾ ਲੜਕਾ ਇਲੈਕਸ਼ਨ ਲੜਿਆ ਸਾਡੇ ਪੀਸੀਸੀ ਪ੍ਰਧਾਨ ਦੇ ਖਿਲਾਫ, ਇਦਾਂ ਹੀ ਸਾਡੇ ਉੱਥੇ ਵਿਕਰਮ ਚੌਧਰੀ ਨੇ, ਇਦਾਂ ਹੀ ਜਾਖੜ ਸਾਹਿਬ ਦਾ ਭਤੀਜਾ ਜਿਨ੍ਹਾਂ ਨੇ ਉੱਥੇ ਮੁਖਾਲਫਤ ਕੀਤੀ ਹੈ, ਇਹਨਾਂ ਤੇ ਐਕਸ਼ਨ ਲਿਆ ਜਾਵੇ ਤੇ ਫਿਰ ਸਾਡੇ ਪਟਿਆਲੇ 'ਚ ਕਿਉਂ ਨਹੀਂ ਲਿਆ ਜਾ ਸਕਦਾ? ਪਟਿਆਲੇ ਵੀ ਐਕਸ਼ਨ ਲਿਆ ਜਾਵੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਪਾਰਟੀ 'ਚ।
ਸਰ, ਪਹਿਲਾਂ ਵੀ ਤੁਸੀਂ ਸਟੇਜਾਂ ਤੇ ਕਹਿੰਦੇ ਰਹੇ ਹੋ ਕਿ ਤੁਹਾਡੀ ਇਲੈਕਸ਼ਨ ਦੇ ਵਿੱਚ ਵੀ ਅਜਿਹਾ ਹੀ ਕੁਝ ਕੀਤਾ ਗਿਆ ਹੈਗਾ, ਐਨ ਕੇ ਸ਼ਰਮਾ ਦਾ ਜ਼ਿਕਰ ਹੋਇਆ ਹੈਗਾ, ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਹਮੇਸ਼ਾ ਹੀ congress ਪਾਰਟੀ ਦੇ ਕੈਂਡੀਡੇਟਸ ਨੂੰ ਅਪੋਜ਼ ਕਰਦੇ ਰਹੇ ਨੇ। ਦੋ ਵਾਰ 17 ਤੇ 22 ਚ ਮੈਨੂੰ ਕੀਤਾ ਇਹਨਾਂ ਨੇ, ਆਪ ਦਾ ਇਹਨਾਂ ਦਾ ਸਕਾ ਭਰਾ ਇਹਨਾਂ ਨੇ ਹਰਮੀਤ ਪਠਾਨ ਮਾਜਰੇ ਨੂੰ ਜੁਆਇਨ ਕਰਾਇਆ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸਾਡੇ ਬਲਾਕ ਸੰਮਤੀ ਚੇਅਰਮੈਨ ਇਹਨਾਂ ਨੇ ਜੁਆਇਨ ਕਰਾਇਆ ਔਰ ਇਹ ਸ਼ੁਰੂ ਤੋਂ ਹੈ ਹਾਈ ਕਮਾਂਡ ਦੇ ਸਾਹਮਣੇ ਹਰੇਕ ਗੱਲ, ਲੇਕਿਨ ਇਸ ਲੈਵਲ ਤੇ ਨਹੀਂ ਸੀ ਕਦੀ ਗਏ ਕਿ ਰਾਹੁਲ ਗਾਂਧੀ ਨੂੰ ਚੈਲੰਜ ਕਰ। ਇਹ ਇਹਨਾਂ ਨੇ ਪਹਿਲੀ ਵਾਰ ਡਾਕਟਰ ਧਰਮਵੀਰ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਰਾਹੁਲ ਗਾਂਧੀ ਜੀ ਦਾ ਕੈਂਡੀਡੇਟ ਹੈ, ਇਹਨੂੰ ਮੈਂ ਹਰਾਵਾਂ। ਦੇਖੋ, ਮੈਂ ਵੀ ਸੋਸ਼ਲ ਮੀਡੀਆ ਤੇ 3 ਦਿਨ ਪਹਿਲਾਂ ਆਈ ਸੀ, ਉਦੋਂ ਦੇਖੀ ਹੈ ਔਰ ਲੇਕਿਨ ਇਹ ਚੀਜ਼ ਅਸੀਂ ਪਹਿਲਾਂ ਹਾਈ ਕਮਾਂਡ ਨੂੰ ਪਹਿਲਾਂ ਵੀ ਦੱਸਿਆ ਸੀਗਾ, ਕਿਉਂਕਿ ਮੇਰੇ ਹਲਕੇ 'ਚ ਕਾਫੀ ਫੋਨ ਕੀਤੇ ਜਾ ਰਹੇ ਸੀ Lal Singh ਵੱਲੋਂ ਔਰ ਉਹਨਾਂ ਨੇ ਮੇਰੇ ਕਾਫੀ ਵਰਕਰਸ ਨੂੰ ਇਹ ਗੱਲ ਕਹੀ ਹੈ ਕਿ ਡਾਕਟਰ ਗਾਂਧੀ ਨੂੰ ਆਪਾਂ ਹਰਾਉਣਾ, ਐਨ ਕੇ ਸ਼ਰਮੇ ਨੂੰ ਆਪਾਂ ਵੋਟ ਪਾਣੀ ਹੈ। ਇਹ ਚੀਜ਼ਾਂ ਮੈਂ ਟਾਈਮ ਟੂ ਟਾਈਮ ਹਮੇਸ਼ਾ ਹਾਈ ਕਮਾਂਡ ਦੇ ਨੋਟਿਸ ਵਿੱਚ ਵੀ ਲਿਆਂਦਾ ਰਿਹਾ, ਲੇਕਿਨ ਇਹ ਤਾਂ ਕੁਦਰਤੀ ਇਲੈਕਸ਼ਨ ਤੋਂ ਬਾਅਦ ਆ ਇੱਕ ਆਡੀਓ ਵਾਇਰਲ ਹੋਈ ਹੈ, ਲੇਕਿਨ ਹੋਰ ਬਹੁਤ ਐਸੀਆਂ ਆਡੀਓਸ ਹੈਗੀਆਂ ਨੇ ਜਿਹੜੀਆਂ ਕਿ ਆਪਣੇ ਸਾਡੇ ਕੋਲ ਸਬੂਤ ਦੇ ਤੌਰ ਤੇ ਪਈਆਂ ਨੇ, ਅਸੀਂ ਹਾਈ ਕਮਾਂਡ ਨੂੰ ਦੇਣ ਨੂੰ ਤਿਆਰ।
ਕਿੰਨੀ ਆਡੀਓ ਨੇ?
ਇਹ ਗਿਣਤੀ ਨਹੀਂ ਮੈਂ ਤੁਹਾਨੂੰ ਦੱਸ ਸਕਦਾ, 1000 ਤਾਂ ਫੋਨ ਹੋਇਆ ਮੇਰੇ ਹਲਕੇ 'ਚ ਔਰ 100 ਬੰਦੇ ਐਫੀਡੇਵਿਟ ਦੇਣ ਨੂੰ ਤਿਆਰ ਨੇ।
ਸਰ, ਕਾਰਨ ਕੀ ਸੀਗਾ, ਕਿਉਂ Lal Singh ਹੋਰਾਂ ਦੇ ਵੱਲੋਂ, ਇੱਕ ਸੀਨੀਅਰ ਆਗੂ ਨੇਗੇ, ਕਿਉਂ ਕੀਤਾ ਗਿਆ?
ਇਹ ਤਾਂ ਹੁਣ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ ਕਿ ਜਦੋਂ ਰਾਹੁਲ ਗਾਂਧੀ ਜੀ ਦੀ ਆਪਣੇ ਕਮਾਂਡ ਨੂੰ ਉਹਨਾਂ ਦੀ ਡਿਸੀਜਨ ਜਿਹੜੀ ਉਹਨਾਂ ਨੇ ਆਪਣਾ ਦਿੱਤੀ, ਡਾਕਟਰ ਧਰਮਵੀਰ ਗਾਂਧੀ ਸਾਨੂੰ ਕੈਂਡੀਡੇਟ ਦਿੱਤੇ, ਉਹਨਾਂ ਨੂੰ ਹਰਾਉਣ ਦਾ ਕੀ ਕਾਰਨ ਸੀ, ਕਿਉਂਕਿ ਆਪਣਾ ਇਹ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ। ਲੇਕਿਨ ਇਹ ਕਿਸੇ ਪੀਸੀਸੀ ਨੂੰ ਚੈਲੰਜ ਨਹੀਂ, ਇਹ ਸਿੱਧਾ ਰਾਹੁਲ ਗਾਂਧੀ ਜੀ ਨੂੰ ਚੈਲੰਜ ਕੀਤਾ ਆਪਣਾ Lal Singh ਨੇ, ਔਰ ਹੁਣ AICC ਦੇਖੇਗੀ ਕੀ ਐਕਸ਼ਨ ਲਿਆ ਜਾ ਸਕਦਾ।
ਤੇ ਸਰ, ਮੰਗ ਕੀਤੀ ਹੈ ਕਿ ਕੋਈ ਹਾਈ ਕਮਾਨ ਦੇ ਨਾਲ ਕੋਈ ਗੱਲ?
ਬਿਲਕੁਲ ਮੰਗ ਕਰਦੇ ਆ, ਜਿਸ ਤਰ੍ਹਾਂ ਦਰਸ਼ਨ ਬਰਾੜ ਨੂੰ ਕੱਢਿਆ ਗਿਆ, ਉਹਦਾ ਲੜਕਾ ਇਲੈਕਸ਼ਨ ਲੜਿਆ ਸਾਡੇ ਪੀਸੀਸੀ ਪ੍ਰਧਾਨ ਦੇ ਖਿਲਾਫ, ਇਦਾਂ ਹੀ ਸਾਡੇ ਉੱਥੇ ਵਿਕਰਮ ਚੌਧਰੀ ਨੇ, ਇਦਾਂ ਹੀ ਜਾਖੜ ਸਾਹਿਬ ਦਾ ਭਤੀਜਾ ਜਿਨ੍ਹਾਂ ਨੇ ਉੱਥੇ ਮੁਖਾਲਫਤ ਕੀਤੀ ਹੈ, ਇਹਨਾਂ ਤੇ ਐਕਸ਼ਨ ਲਿਆ ਜਾਵੇ ਤੇ ਫਿਰ ਸਾਡੇ ਪਟਿਆਲੇ 'ਚ ਕਿਉਂ ਨਹੀਂ ਲਿਆ ਜਾ ਸਕਦਾ? ਪਟਿਆਲੇ ਵੀ ਐਕਸ਼ਨ ਲਿਆ ਜਾਵੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਪਾਰਟੀ 'ਚ।
ਸਰ, ਪਹਿਲਾਂ ਵੀ ਤੁਸੀਂ ਸਟੇਜਾਂ ਤੇ ਕਹਿੰਦੇ ਰਹੇ ਹੋ ਕਿ ਤੁਹਾਡੀ ਇਲੈਕਸ਼ਨ ਦੇ ਵਿੱਚ ਵੀ ਅਜਿਹਾ ਹੀ ਕੁਝ ਕੀਤਾ ਗਿਆ ਹੈਗਾ, ਐਨ ਕੇ ਸ਼ਰਮਾ ਦਾ ਜ਼ਿਕਰ ਹੋਇਆ ਹੈਗਾ, ਕਿਵੇਂ ਦੇਖਦੇ ਹੋ ਇਸ?
ਬਿਲਕੁਲ, ਇਹ ਹਮੇਸ਼ਾ ਹੀ congress ਪਾਰਟੀ ਦੇ ਕੈਂਡੀਡੇਟਸ ਨੂੰ ਅਪੋਜ਼ ਕਰਦੇ ਰਹੇ ਨੇ। ਦੋ ਵਾਰ 17 ਤੇ 22 ਚ ਮੈਨੂੰ ਕੀਤਾ ਇਹਨਾਂ ਨੇ, ਆਪ ਦਾ ਇਹਨਾਂ ਦਾ ਸਕਾ ਭਰਾ ਇਹਨਾਂ ਨੇ ਹਰਮੀਤ ਪਠਾਨ ਮਾਜਰੇ ਨੂੰ ਜੁਆਇਨ ਕਰਾਇਆ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸਾਡੇ ਬਲਾਕ ਸੰਮਤੀ ਚੇਅਰਮੈਨ ਇਹਨਾਂ ਨੇ ਜੁਆਇਨ ਕਰਾਇਆ। ਔਰ ਇਹ ਸ਼ੁਰੂ ਤੋਂ ਹੈ ਹਾਈ ਕਮਾਂਡ ਦੇ ਸਾਹਮਣੇ ਹਰੇਕ ਗੱਲ, ਲੇਕਿਨ ਇਸ ਲੈਵਲ ਤੇ ਨਹੀਂ ਸੀ ਕਦੀ ਗਏ ਕਿ ਰਾਹੁਲ ਗਾਂਧੀ ਨੂੰ ਚੈਲੰਜ ਕਰ। ਇਹ ਇਹਨਾਂ ਨੇ ਪਹਿਲੀ ਵਾਰ ਡਾਕਟਰ ਧਰਮਵੀਰ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਰਾਹੁਲ ਗਾਂਧੀ ਜੀ ਦਾ ਕੈਂਡੀਡੇਟ ਹੈ, ਇਹਨੂੰ ਮੈਂ ਹਰਾਵਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।